ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸਾਖੀ ਸੁਣਾਵਾਂਗੇ ਭਾਈ ਕੀਰਤੀਆ ਜੀ ਦੀ। ਸਾਖੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਇੱਕ ਮਦਾਰੀ ਰਿੱਛ ਦਾ ਤਮਾਸ਼ਾ ਦਿਖਾਉਣ ਲਈ ਆਇਆ। ਉਸ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਨੂੰ ਬੇਨਤੀ ਕਰੋ ਕਿ ਤਮਾਸ਼ਾ ਵੇਖ ਲੈਣ। ਸਿੱਖਾਂ ਨੇ ਗੁਰੂ ਸਾਹਿਬ ਤਾਈਂ ਦੱਸਿਆ ਤਾਂ ਗੁਰੂ ਸਾਹਿਬ ਨੇ ਕਿਹਾ, ਬੁਲਾਓ ਭਾਈ, ਦੇਖ ਲੈਂਦੇ ਹਾਂ। ਸਿੱਖ ਵੀ ਹੈਰਾਨ ਹੋ ਗਏ ਕਿ ਜਗਤ ਨੂੰ ਤਮਾਸ਼ਾ ਸਮਝਣ ਵਾਲਾ ਅੱਜ ਆਪ ਰਿੱਛ ਦਾ ਤਮਾਸ਼ਾ ਵੇਖਣ ਲਈ ਰਾਜੀ ਹੋ ਗਿਆ ਹੈ। ਪਰ ਗੁਰੂ ਸਾਹਿਬ ਦੇ ਚੋਜ ਨੂੰ ਕੌਣ ਜਾਣ ਸਕਦਾ ਸੀ। ਮਦਾਰੀ ਨੇ ਦਰਬਾਰ ਵਿੱਚ ਆਪਣਾ ਰਿੱਛ ਨਚਾਉਣਾ ਸ਼ੁਰੂ ਕਰ ਦਿੱਤਾ। ਸਾਰੇ ਸਿੱਖ ਤਮਾਸ਼ਾ ਵੇਖ ਰਹੇ ਸਨ। ਗੁਰੂ ਸਾਹਿਬ ਦਾ ਚੌਰ ਦਰਬਾਰ ਭਾਈ ਕੀਰਤੀਆ ਬੜੀ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਗੁਰੂ ਸਾਹਿਬ ਨੇ ਉਸ ਦੇ ਹੱਸਦੇ ਨੂੰ ਪੁੱਛਿਆ।